ਇਹ ਮਹਿਲ ਵਰਗੀ ਬਿਲਡਿੰਗ, ਮਹਾਰਾਣੀਆਂ ਵਰਗੇ ਲਹਿੰਗੇ, ਕਲੀਰੇ, ਚੂੜੇ, ਬਹੁਤ ਸੋਹਣੀ ਕਲੈਕਸ਼ਨ। ਜਿਹਦਾ ਵੀ ਕੋਈ ਵਿਆਹ ਸ਼ਾਦੀ ਨੇੜੇ ਆ ਤਾਂ ਵੀਡੀਓ ਸਾਰਿਆਂ ਦੇ ਕੰਮ ਦੀ ਆ। ਹਾਂਜੀ, ਮੈਂ Veerpal Kaur Sekhon Jaito ਤੇ ਅੱਜ ਆਪਾਂ ਪਹੁੰਚੇ ਆ ਹਰੀਸ਼ ਜਨਰਲ ਸਟੋਰ ਤੇ ਲਹਿੰਗਾ ਹਾਊਸ। ਇਹ ਵੀਰਾ ਹੈਗਾ ਸਾਡਾ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਚੂੜੀਆਂ ਦੀ। ਜਿਵੇਂ ਕਿ ਅੱਗੇ ਸਾਵਣ ਦਾ ਮਹੀਨਾ ਆਉਣਾ ਹਨਾ, ਸਾਉਣ ਆਪਾਂ ਦੇਣ ਵੀ ਜਾਣਾ ਹੁੰਦਾ ਹਨਾ, ਜਿਹਦਾ ਕਿਸੇ ਦਾ ਸ਼ਗਨ ਪਿਆ ਹਨਾ, ਤਾਂ ਖੁਦ ਵੀ ਆਪਾਂ ਤੀਆਂ ਦੇ ਫੰਕਸ਼ਨ ਆਉਂਦੇ ਆ, ਤਾਂ ਬਹੁਤ ਸੋਹਣੀ ਚੂੜੀਆਂ ਦੀ ਕਲੈਕਸ਼ਨ ਆ ਜਿਹੜੀ ਇੱਥੇ ਤੁਹਾਨੂੰ ਮਿਲ ਜੇਗੀ। ਮੈਂ ਨਾ ਜਿਵੇਂ ਹੁਣ ਆਪਾਂ ਵੱਡੇ ਵੱਡੇ ਮਾਲ, ਵੱਡੇ ਵੱਡੇ ਸ਼ਹਿਰਾਂ 'ਚ ਦੇਖਿਆ ਹੈਗਾ, ਪਰ ਇੰਨੀ ਸੋਹਣੀ ਜਿਹੜੀ ਕਲੈਕਸ਼ਨ ਆ ਮੈਂ ਕਦੇ ਵੀ ਨਹੀਂ ਦੇਖੀ। ਤੁਹਾਨੂੰ ਹਰ ਇੱਕ ਕਲਰ ਮਿਲ ਜੇਗਾ। ਜਿਵੇਂ ਕਈ ਵਾਰੀ ਆਪਾਂ ਕੋਈ ਯੂਨੀਕ ਜਿਹੇ ਕਲਰ ਦਾ ਸੂਟ ਲਿਆਉਣੇ ਹੁੰਦੇ, ਉਹਦੇ ਨਾਲ ਕੁਛ ਵੀ ਨਹੀਂ ਮਿਲ ਰਿਹਾ ਹੁੰਦਾ, ਕੋਈ ਜੁਐਲਰੀ ਨਹੀਂ ਮਿਲ ਰਹੀ ਹੁੰਦੀ ਹੈ ਨਾ, ਪਰ ਇੱਥੇ ਆ ਜਿਹੜਾ ਤੁਹਾਨੂੰ ਸਭ ਕੁਛ ਮਿਲੇਗਾ, ਉਹ ਵੀ ਲੇਟੈਸਟ। ਇੱਦਾਂ ਨਹੀਂ ਹੈਗਾ ਵੀ ਤੁਹਾਨੂੰ ਉਹੀ ਪੁਰਾਣੇ ਘਸੇ ਪਿਟੇ ਹੈ ਨਾ, ਤਾਂ ਸੋਹਣੇ ਸੋਹਣੇ ਡਿਜ਼ਾਈਨ। ਪਰਾਂਦਾ ਦੇਖੋ ਕਿੰਨਾ ਸੋਹਣਾ, ਕੌਡੀਆਂ ਵਾਲਾ ਪਰਾਂਦਾ ਨਹੀਂ ਜਿਹਨੂੰ ਕਹਿੰਦੇ ਹੁੰਦੇ ਆ ਨਾ। ਜਿਹਦੇ ਵੀ ਕੋਈ ਨੇੜੇ ਫੰਕਸ਼ਨ ਹੈਗਾ ਹੈ ਨਾ, ਜਿਵੇਂ ਤੀਆਂ ਦੇ ਫੰਕਸ਼ਨ 'ਚ ਮੋਸਟਲੀ ਆਪਾਂ ਨੂੰ ਲੋੜ ਪੈਂਦੀ ਹੈ ਹੈ ਨਾ ਇਹਨਾਂ ਚੀਜ਼ਾਂ ਦੀ, ਜਾਂ ਜਿਵੇਂ ਵਿਆਹ, ਇਹ ਨਾਮ ਵਾਲੇ ਜਿਵੇਂ ਭੂਆ, ਭਤੀਜੀ, ਮਾਸੀ, ਇਹ ਸਾਰੇ ਨਾਮ ਵਾਲੇ ਪਰਾਂਦੇ ਤੁਹਾਨੂੰ ਮਿਲ ਜਾਣਗੇ। ਜਿਵੇਂ ਜਿਹੜਾ ਵੀ ਵਿਆਹ ਦੇ ਵਿੱਚ ਸਮਾਨ ਯੂਜ਼ ਹੁੰਦਾ ਹੈ ਨਾ, ਕੋਈ ਫੱਟੀ, ਬਾਲਟੀ ਹੈ ਨਾ, ਇਹ ਕਿੰਨਾ ਸੋਹਣਾ ਹਲਦੀ ਦੇ ਫੰਕਸ਼ਨ ਨੂੰ ਚਾਰ ਚੰਦ ਲਾ ਦੂਗਾ ਇਹ ਚਰਖਾ ਤੇ ਇਹ ਜਿਹੜੀ ਮਧਾਣੀ ਆ। ਜਾਗੋ ਆ, ਜਾਗੋ ਦੇ ਵੀ ਬਹੁਤ ਸੋਹਣੇ ਡਿਜ਼ਾਈਨ ਆ। ਮਤਲਬ ਹਰ ਇੱਕ ਚੀਜ਼ ਆ ਜਿਹੜੀ ਤੁਹਾਨੂੰ ਇੱਕ ਦੁਕਾਨ ਤੋਂ ਹੀ ਮਿਲੇਗੀ। ਆਏਂ ਨਹੀਂ ਵੀ ਤੁਹਾਨੂੰ ਦਸ ਦੁਕਾਨਾਂ ਗਾਹੁਣੀਆਂ ਪੈਣਗੀਆਂ, ਇਸ ਤਰ੍ਹਾਂ ਨਹੀਂ ਹੈਗਾ। ਹਰ ਇੱਕ ਚੀਜ਼ ਇੱਕੇ ਥਾਂ ਤੁਹਾਨੂੰ ਮਿਲ ਜੇਗੀ। ਥਾਲੀ ਇਹਨੂੰ ਵਰਤ ਵੇਲੇ ਵੀ ਆਪਾਂ ਯੂਜ਼ ਕਰ ਸਕਦੇ ਹਾਂ, ਕਿਤੇ ਵੀ ਇਹ ਤਾਂ ਮੈਂ ਅੱਗੇ ਵੀ ਯੂਜ਼ ਆ ਸਕਦੀ। ਮੈਨੂੰ ਇਹ ਬਹੁਤ ਸੋਹਣੀ ਜਿਹੜੀ ਥਾਲੀ ਲੱਗੀ ਹੈਗੀ ਆ। ਤੇ ਨਾਲ ਹੀ ਜਿਨ੍ਹਾਂ ਨੇ <laughs> ਜਿਹੜੀਆਂ ਭਾਬੀਆਂ ਤੇ ਜਿਨ੍ਹਾਂ ਨੇ ਸੁਰਮੇ ਪਾਉਣੇ ਆ ਹਨਾ, ਤੇ ਉਹਨਾਂ ਵਾਸਤੇ ਵੀ ਉਹ ਸੁਰਮੇਦਾਨੀ ਹੈ ਨਾ, ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਸੁਰਮੇਦਾਨੀ ਦੇ ਵਿੱਚ। ਬਾਕੀ ਜਿਵੇਂ ਮਹਿੰਦੀ ਤੇ ਹਲਦੀ ਤੇ ਜਿਵੇਂ ਸੈੱਟ ਆਪਾਂ ਨੂੰ ਚਾਹੀਦੇ ਹੁੰਦੇ ਆ ਨਾ, ਜਿਵੇਂ ਵਟਣਾ ਰੱਖਦੇ ਆ, ਇੱਕ 'ਚ ਆਪਾਂ ਹਲਦੀ ਰੱਖਦੇ ਆ, ਇੱਦਾਂ ਦੀਆਂ ਨਵੀਆਂ ਨਵੀਆਂ ਸੋਹਣੀਆਂ ਸੋਹਣੀਆਂ ਚੀਜ਼ਾਂ। ਜਿਵੇਂ ਕਿ ਇਹ ਵੀ ਮੈਨੂੰ ਬਹੁਤ ਸੋਹਣੀ ਆਈਟਮ ਲੱਗੀ ਸੀ, ਇਹ ਡੋਲੀ ਵਾਲੀ ਜਿਹੜੀ ਸਾਹਾ ਚਿੱਠੀ ਹੈ। ਸਾਹਾ ਚਿੱਠੀ ਦੇ ਵਿੱਚ ਤਾਂ ਇੱਥੇ ਤੁਹਾਨੂੰ ਬਹੁਤ ਸੋਹਣੀ ਕਲੈਕਸ਼ਨ ਮਿਲ ਜੇਗੀ ਜਿਹੜੀ ਤੁਸੀਂ ਕਦੇ ਸੋਚੀ ਵੀ ਨਹੀਂ ਹੋਣੀ। ਅੱਗੇ ਤੁਹਾਨੂੰ ਮੈਂ ਸਾਰਾ ਕੁਛ ਹੀ ਜਿਹੜਾ ਦਿਖਾਉਣੀ ਆ। ਇੱਥੇ ਕਿਰਪਾਨ ਵਗੈਰਾ ਵੀ ਮਿਲ ਜੇਗੀ, ਜਿਵੇਂ ਆਪਣਾ ਕੋਈ ਜਿਵੇਂ ਨਾਲ ਆਉਂਦੇ ਆ ਹਨਾ, ਤਾਂ ਉਹਨਾਂ ਦੇ ਲਈ ਵੀ ਸਮਾਨ ਇੱਥੋਂ ਮਿਲ ਸਕਦਾ। ਬਾਕੀ ਪਰਸ ਬਹੁਤ ਤੁਸੀਂ ਸ਼ਹਿਰ ਘੁੰਮੇ ਹੋਣਗੇ ਵੱਡੇ ਵੱਡੇ ਹੈ ਨਾ, ਮੋਲ ਘੁੰਮ ਲਓ, ਪਰ ਇੰਨੇ ਪਰਸ, ਇੰਨੀ ਵਰਾਇਟੀ ਅਤੇ ਇੰਨੀ ਜਿਹੜੀ ਹੈਗੀ ਆ ਆਪਣੀ ਰੇਂਜ ਦੇ ਵਿੱਚ, ਆਏਂ ਨਹੀਂ ਹੈਗਾ ਵੀ ਕੋਈ ਹੈ ਨਾ ਇੱਦਾਂ ਬਜਟ 'ਚ ਨਹੀਂ ਆਊਗੀ। ਬਹੁਤ ਸੋਹਣਾ ਇਹਨਾਂ ਦਾ ਪ੍ਰਾਈਜ਼ ਆ। ਅਤੇ ਇਹ ਛੋਟੀਆਂ ਕੁੜੀਆਂ ਲਈ, ਜਿਵੇਂ ਕੁੜੀਆਂ ਦੇ ਤਾਂ ਵੱਧ ਹੈ ਨਾ ਐਂ ਹੁੰਦਾ ਵੀ ਸਾਡਾ ਪਰਸ ਹੋਵੇ, ਸੂਟ ਨਾਲ ਦਾ ਹੋਵੇ। ਬਹੁਤ ਸੋਹਣੀ ਕਲੈਕਸ਼ਨ ਅਤੇ ਆਪਣੇ ਲਈ ਹੈ ਨਾ ਜਿਹੜੇ ਡੇਲੀ ਰੂਟੀਨ ਵਾਲੇ ਆ, ਉਹਨਾਂ ਲਈ ਬਹੁਤ ਸੋਹਣੇ ਸੋਹਣੇ ਲੈਦਰ ਪਰਸ ਬਹੁਤ ਸੋਹਣੇ ਪ੍ਰਾਈਜ਼ ਦੇ ਵਿੱਚ। ਇੱਦਾਂ ਨਹੀਂ ਹੈਗਾ ਵੀ ਤੁਹਾਨੂੰ ਲੁੱਟਿਆ ਜਾਊਗਾ, ਕਿਉਂਕਿ ਮੇਰੀ ਪਰਸਨਲ ਦੁਕਾਨ ਹੀ ਸਮਝੋ।
ਤੇ ਇੱਥੇ ਕਲੱਚ, ਜਿਵੇਂ ਹੁਣ ਆਪਾਂ ਲਹਿੰਗੇ ਦੇ ਨਾਲ ਹੈ ਨਾ ਜਿਹੜੇ ਜਿਹੜੇ ਵੀ ਪਰਸ ਜਾਂ ਪੋਟਲੀ ਯੂਜ਼ ਹੁੰਦੇ ਆ, ਕਲੱਚ ਯੂਜ਼ ਹੁੰਦੇ ਆ, ਤੇ ਉਹਦੇ ਵਿੱਚ ਦੇਖੋ ਕਿੰਨੀ ਸੋਹਣੀ ਕਲੈਕਸ਼ਨ ਆ। ਮੈਂ ਤਾਂ ਸੱਚੀ ਕਦੇ ਇੰਨੇ ਸੋਹਣੇ ਸੋਹਣੇ ਡਿਜ਼ਾਈਨ ਆ ਜਿਹੜੇ ਵੇਖੇ ਨਹੀਂ। ਤੇ ਇੱਕ ਆਏਂ ਨਹੀਂ ਹੈਗਾ ਵੀ ਇੱਕ ਦੋ ਡਿਜ਼ਾਈਨ, ਬਹੁਤ ਸਾਰੇ ਡਿਜ਼ਾਈਨ ਆ। ਇਹ ਇੱਕ ਤਾਂ ਮੇਰੇ ਸੂਟ ਨਾਲ ਹੀ ਮਿਲ ਗਿਆ ਸੀਗਾ, ਤੇ ਇਹ ਮੈਂ ਪੋਟਲੀ ਹੈਗੀ ਆ ਨਾ, ਤੇ ਇਹ ਵੀ ਦੇਖੋ ਕਿੰਨੀ ਸੋਹਣੀ ਹੈ, ਕਿੰਨਾ ਸੋਹਣਾ ਇਹਦਾ ਡਿਜ਼ਾਈਨ ਆ। ਤੇ ਬਾਕੀ ਭਰੀ ਪਈ ਹੈ ਇਹਨਾਂ ਕੋਲੇ ਕਲੈਕਸ਼ਨ, ਜਿੰਨੇ ਮਰਜ਼ੀ ਡਿਜ਼ਾਈਨ ਆ ਜਿਹੜੇ ਤੁਸੀਂ ਦੇਖ ਸਕਦੇ ਹੋ, ਜਿੰਨੇ ਮਰਜ਼ੀ ਕਲਰ। ਬਹੁਤ ਸੋਹਣੀ ਪਰਸ ਦੀ ਜਿਹੜੀ ਤੁਹਾਨੂੰ ਲੈਦਰ ਪਰਸ ਦੀ ਕਲੈਕਸ਼ਨ ਆ ਜਿਹੜੀ ਇੱਥੇ ਮਿਲ ਜੇਗੀ। ਨਹੀਂ ਤੁਸੀਂ ਇੰਨੇ ਡਿਜ਼ਾਈਨ ਕਿਤੇ ਦੇਖੇ ਹੋਣੇ, ਤੇ ਬਹੁਤ ਮਤਲਬ ਰੇਂਜ ਦੇ ਵਿੱਚ ਵੀ ਤੁਹਾਡੇ ਹੋਣਗੇ। ਬਹੁਤ ਸੋਹਣਾ ਮੈਨੂੰ ਇਹਨਾਂ ਦਾ ਪ੍ਰਾਈਜ਼ ਜਿਹੜਾ ਉਹ ਵੀ ਬਹੁਤ ਵਧੀਆ ਲੱਗਿਆ। ਦੇਖੋ ਇਹ ਨਿੱਕੀਆਂ ਕੁੜੀਆਂ ਲਈ ਬਹੁਤ ਸੋਹਣੇ ਪਰਸ ਹੈ ਨਾ, ਕੁੜੀਆਂ ਨੂੰ ਬਾਹਲਾ ਹੁੰਦਾ ਵੀ ਸਾਡੇ ਇੰਨਾ ਸੋਹਣਾ ਪਰਸ ਹੋਵੇ, ਮਾਵਾਂ ਨੂੰ ਵੀ ਹੁੰਦਾ ਵੀ ਕੁੜੀਆਂ ਦੇ ਪਰਸ ਹੋਣ ਹੈ ਨਾ, ਛੋਟੀਆਂ ਦੇ ਸੋਹਣੇ ਸੋਹਣੇ, ਉਹ ਵੀ ਤੁਹਾਨੂੰ ਮਿਲ ਜੇਗੀ। ਤੇ ਆਪਣੇ ਖੁਦ ਦੇ ਲਈ ਵੀ ਹੈ ਨਾ, ਜਿਹੜੇ ਡੇਲੀ ਵਾਲੇ ਆ, ਜਿਨ੍ਹਾਂ ਨੂੰ ਮਤਲਬ ਪਰਸ ਥੋੜ੍ਹੇ ਹੰਢਣ ਵਾਲੇ ਵੀ ਚਾਹੀਦੇ ਹੁੰਦੇ, ਜਿਵੇਂ ਪਿਓਰ ਲੈਦਰ ਵਗੈਰਾ 'ਚ ਸਾਰੇ ਬ੍ਰਾਂਡ ਜਿੰਨੇ ਵੀ ਤੁਹਾਡੇ ਹੈਗੇ ਆ। ਮੇਰੇ ਤੋਂ ਵੀ ਚੁਆਇਸ ਨਹੀਂ ਹੋ ਰਿਹਾ ਸੀਗਾ, ਤੇ ਫਿਰ ਭਾਬੀ ਆ ਜਿਹੜੇ ਤੁਹਾਨੂੰ ਚੁਆਇਸ ਵੀ ਨਾਲ ਕਰਵਾ ਦੇਣਗੇ ਹੈ ਨਾ, ਤੁਹਾਡੀ ਹੈਲਪ ਕਰਨਗੇ ਪੂਰੀ। ਜਿਹੜਾ ਵੀ ਤੁਸੀਂ ਕੋਈ ਸਮਾਨ ਖਰੀਦਣ ਜਾਓਗੇ, ਐ ਨਹੀਂ ਹੈਗਾ ਵੀ ਤੁਸੀਂ ਕਮਲਿਆਂ ਵਾਂਗੂ ਆਪ ਹੀ ਖਰੀਦੀ ਜਾਓਗੇ। ਬਾਕੀ ਹਰ ਇੱਕ ਜਿਵੇਂ ਬ੍ਰਾਂਡ ਦਾ ਤੁਹਾਨੂੰ ਇੱਥੇ ਅੰਡਰਗਾਰਮੈਂਟਸ ਮਿਲ ਜਾਣਗੇ। ਜਿਵੇਂ ਲੇਡੀ ਨੂੰ ਹੁੰਦਾ ਹੈ ਨਾ ਵੀ ਕੋਈ ਵਧੀਆ ਬ੍ਰਾਂਡ ਲਿਆ ਜਾਵੇ, ਕੋਈ ਵਧੀਆ ਸੋਫਟ ਹੈ ਨਾ ਕਲੈਕਸ਼ਨ ਲਈ ਜਾਵੇ, ਤਾਂ ਬਹੁਤ ਸਾਰੀ ਆਈਟਮ ਆ ਜਿਹੜੀ ਇੱਥੇ ਤੁਹਾਨੂੰ ਮਿਲ ਜੇਗੀ। ਗਿਣੇ ਨਹੀਂ ਜਾਣੇ ਇੰਨੇ ਬ੍ਰਾਂਡ ਆ ਜਿਹੜੇ ਤੁਹਾਨੂੰ ਮਿਲ ਜਾਣਗੇ। ਜਿਵੇਂ ਐਨੈਂਬਰ ਵਗੈਰਾ ਹੈ ਨਾ, ਆਪਾਂ ਨੂੰ ਹੁੰਦਾ ਵੀ ਵਧੀਆ ਜਿਹੜੀ ਕਲੈਕਸ਼ਨ ਆ ਉਹ ਲਈ ਜਾਵੇ। ਹਰ ਇੱਕ ਚੀਜ਼ ਆ ਜਿਹੜੀ ਜਿਵੇਂ ਜੋਕੀ ਦੀ ਕਲੈਕਸ਼ਨ ਆ ਜਿਹੜੀ ਉਹ ਵੀ ਤੁਹਾਨੂੰ ਮਿਲ ਜੇਗੀ। ਜਿਵੇਂ ਕਈ ਹੁੰਦਾ ਹੀ ਆ ਨਾ ਵੀ ਆਪਾਂ ਇਸ ਕੰਪਨੀ ਦੀ ਚੀਜ਼ ਹੀ ਆ, ਤਾਂ ਹਰ ਇੱਕ ਚੀਜ਼ ਮਿਲੇਗੀ। ਦੂਸਰਾ ਜਿਵੇਂ ਟਰੋਲੀ ਬੈਗ ਹੈ ਨਾ, ਜਿਹਨੇ ਕਿਤੇ ਘੁੰਮਣ ਜਾਣਾ, ਬਾਹਰ ਜਾਣਾ, ਮਤਲਬ ਇੱਕ ਟਰੋਲੀ ਬੈਗ ਤਾਂ ਹਰ ਇੱਕ ਨੂੰ ਚਾਹੀਦਾ ਹੀ ਹੁੰਦਾ, ਬੇਸ਼ੱਕ ਉਹ ਮੀਡੀਅਮ ਸਾਈਜ਼ ਹੋਵੇ, ਛੋਟਾ ਸਾਈਜ਼ ਹੋਵੇ, ਪਰ ਇਹ ਬਹੁਤ ਸੋਹਣੇ ਆ। ਮੀਨਜ਼ ਆਪਾਂ ਦੇਖਦੇ ਆ ਨਾ ਕਿਤੇ ਉਹ ਨੋਰਮਲ ਜਿਹੇ ਹੁੰਦੇ ਆ, ਪਲੇਨ ਜਿਹੇ, ਪਰ ਇਹਨਾਂ ਦੇ ਮੈਨੂੰ ਸੋਹਣੇ ਬਹੁਤ ਲੱਗੇ। ਤੇ ਜਦੋਂ ਮੈਂ ਇਹਨਾਂ ਨੂੰ ਪ੍ਰਾਈਜ਼ ਪੁੱਛਿਆ ਹੈ ਨਾ, ਤਾਂ ਪ੍ਰਾਈਜ਼ ਵੀ ਜਿਹੜਾ ਹੈਗਾ ਬਿਲਕੁਲ ਠੀਕ ਵੀ ਆ, ਬਿਲਕੁਲ ਠੀਕ, ਜਿਵੇਂ ਕਲ ਇਹਦੀ ਕੁਆਲਿਟੀ ਦੇ ਹਿਸਾਬ ਨਾਲ। ਪਤਾ ਕੀ ਗੱਲ ਹੁੰਦੀ ਹੈ ਵੀ ਜਿਹੜਾ ਗਾਹਕ ਦਾ ਰਿਸ਼ਤਾ ਹੁੰਦਾ ਹੈ ਨਾ, ਤੇ ਉਹ ਹੁੰਦਾ ਵਿਸ਼ਵਾਸ 'ਤੇ। ਜਦੋਂ ਅਸੀਂ ਦੋ ਗੁੱਤਾਂ ਕਰਦੀਆਂ ਸੀ ਹੈ ਨਾ, ਉਦੋਂ ਦਾ ਮੀਨਜ਼ ਇਹਨਾਂ ਸਾ ਇਹਨਾਂ ਦੀ ਬਾਲਿਆਂ ਦੀ ਛੱਤ ਵਾਲੀ ਛੋਟੀ ਦੁਕਾਨ ਹੁੰਦੀ ਸੀ ਹੈ ਨਾ, ਉਦੋਂ ਦਾ ਸਾਡਾ ਇਹਨਾਂ ਨਾਲ ਰਿਸ਼ਤਾ ਹੈਗਾ। ਕਸਟਮਰ ਦਾ ਅਤੇ ਦੁਕਾਨਦਾਰ ਦਾ ਜਿਹੜਾ ਵਿਸ਼ਵਾਸ 'ਤੇ ਟਿਕਿਆ ਹੁੰਦਾ ਵੀ ਜਿਹੜੀ ਤੁਹਾਨੂੰ ਚੀਜ਼ ਆ ਉਹ ਵਧੀਆ ਮਿਲੇ। ਬਾਕੀ ਜਿਵੇਂ ਛੱਜ ਵਗੈਰਾ ਹੈ ਨਾ, ਵਿਆਹ ਦੇ ਵਿੱਚ ਆਪਾਂ ਨੂੰ ਚਾਹੀਦੇ ਹੁੰਦੇ ਆ, ਉਹ ਵੀ ਤੁਹਾਨੂੰ ਬਹੁਤ ਸੋਹਣੇ ਡਿਜ਼ਾਈਨ ਮਿਲ ਜਾਣਗੇ। ਕਿਸੇ ਰਿੰਗ ਸੈਰਮਨੀ ਆ, ਦੇਖੋ ਇਹ ਕਿੰਨਾ ਸੋਹਣਾ ਤੁਹਾਡੇ ਫੰਕਸ਼ਨ ਨੂੰ ਬਣਾ ਦੇਗੀ ਹੈ ਨਾ ਇਹ ਚੀਜ਼। ਦੂਸਰਾ ਹੁਣ ਜਿਵੇਂ ਗੁਰਦੁਆਰਾ ਸਾਹਿਬ ਹੈ ਨਾ, ਆਨੰਦ ਕਾਰਜ ਹੁੰਦੇ ਆ, ਤਾਂ ਆਪਾਂ ਰੁਮਾਲਾ ਸਾਹਿਬ ਲੈ ਕੇ ਜਾਂਦੇ ਹਾਂ, ਅਤੇ ਬਹੁਤ ਸੋਹਣੀਆਂ ਸੋਹਣੀਆਂ ਟਰੇ ਅਤੇ ਬਹੁਤ ਸੋਹਣੀ ਹਲਦੀ ਲਈ ਜਿਹੜੇ ਜਿਵੇਂ ਨੈਕਲਸ ਵਗੈਰਾ ਹੈ ਨਾ, ਇਹ ਸੋਫਟ ਸੋਫਟ ਫਲਾਵਰ ਵਾਲੇ, ਥਾਲੀਆਂ ਥਾਲੀਆਂ ਦੇ ਵਿੱਚ ਬਹੁਤ ਸੋਹਣੇ ਡਿਜ਼ਾਈਨ, ਗਿਣੇ ਨਹੀਂ ਜਾਣੇ ਇੰਨੇ ਸੋਹਣੇ ਡਿਜ਼ਾਈਨ ਤੁਹਾਨੂੰ ਮਿਲਣਗੇ। ਜਿਹਦਾ ਵੀ ਕਿਸੇ ਭੈਣ ਭਰਾ ਦਾ ਕੋਈ ਵਿਆਹ ਸ਼ਾਦੀ ਨੇੜੇ ਆ, ਕੋਈ ਰਿਸ਼ਤੇਦਾਰ ਦਾ ਵਿਆਹ ਸ਼ਾਦੀ ਨੇੜੇ ਆ, ਤਾਂ ਇੱਕ ਵਾਰੀ ਇੱਥੇ ਤੁਸੀਂ ਜ਼ਰੂਰ ਆ ਜਿਹੜਾ ਵਿਜ਼ਿਟ ਕਰਨਾ।
ਤੁਹਾਡੇ ਮਨ ਨੂੰ ਪੂਰੀ ਤਸੱਲੀ ਹੋਏਗੀ, ਕਿਉਂਕਿ ਆਪਾਂ ਐਂ ਨਹੀਂ ਹੈਗਾ ਵੀ ਹਰੇਕ ਦੀ ਪ੍ਰਮੋਸ਼ਨ ਕਰ ਦਿੰਦੇ ਹੁੰਦੇ ਆ। ਜਿਹੜੀ ਪਹਿਲਾਂ ਮੇਰੇ ਦਿਲ ਨੂੰ ਹੈ ਨਾ ਚੀਜ਼ ਜੱਚਦੀ ਆ, ਆਪ ਨੂੰ ਅੱਛਾ ਲੱਗਦਾ ਹੈ ਨਾ ਵੀ, ਕਿਉਂਕਿ ਸਾਰਿਆਂ ਦਾ ਵਿਸ਼ਵਾਸ ਜੁੜਿਆ ਹੁੰਦਾ ਹੈ ਨਾ, ਵੀ ਐਂ ਨਹੀਂ ਹੈਗਾ ਵੀ ਪੇਜ 'ਤੇ ਵੀ ਜਿਹੜੇ ਲੋਕ ਜੁੜੇ ਹੁੰਦੇ ਆ ਉਹਨਾਂ ਦਾ ਵੀ ਵਿਸ਼ਵਾਸ ਹੁੰਦਾ। ਬਹੁਤ ਸੋਹਣੀ ਤੁਹਾਨੂੰ ਅੰਡਰ ਗਾਰਮੈਂਟਸ ਦੇ ਵਿੱਚ ਇੱਥੇ ਕਲੈਕਸ਼ਨ ਆ ਜਿਹੜਾ ਹਰ ਇੱਕ ਬ੍ਰਾਂਡ ਆ ਜਿਹੜਾ ਤੁਹਾਨੂੰ ਮਿਲ ਜੇਗਾ। ਜਿਹੜੀ ਜਿਹੜੀ ਵੀ ਚੀਜ਼ ਤੁਹਾਡੇ ਮਨ 'ਚ ਹੋਊਗੀ ਮੈਨੂੰ ਆਹ ਚੀਜ਼ ਚਾਹੀਦੀ ਆ, ਉਹੀ ਜਿਹੜੀ ਇੱਥੇ ਤੁਹਾਨੂੰ ਮਿਲ ਜੇਗੀ। ਮੀਨਸ ਆਏਂ ਨਹੀਂ ਹੈਗਾ ਵੀ ਤੁਹਾਨੂੰ ਤੁਹਾਡੇ ਕੋਈ ਮੈਰਿਜ ਆ ਗਈ ਹੈ ਨਾ, ਮੈਰਿਜ ਫੰਕਸ਼ਨ ਕੋਈ ਘਰੇ ਆ ਗਿਆ ਅਤੇ ਤੁਹਾਨੂੰ ਅਲੱਗ-ਅਲੱਗ ਸਾਰੇ ਬਾਜ਼ਾਰ 'ਚ ਘੁੰਮਣਾ ਪਏਗਾ। ਮੀਨਸ ਤੁਸੀਂ ਇੱਕ ਜਗ੍ਹਾ ਇੱਥੇ ਆਉਣਾ ਹਰੀਸ਼ ਜਨਰਲ ਸਟੋਰ, ਅਤੇ ਇੱਥੇ ਤੁਹਾਨੂੰ ਹਰ ਇੱਕ ਚੀਜ਼ ਮਿਲੇਗੀ ਜਿਹੜੀ ਵੀ ਆਪਾਂ ਨੂੰ ਚਾਹੀਦੀ ਹੋਏਗੀ। ਅੱਗੇ ਹੋਰ ਕਾਫੀ ਵਰਾਇਟੀ ਜਿਹੜੀ ਹੈਗੀ ਹੈ ਇਹਦੇ ਵਿੱਚ, ਅਤੇ ਉਹ ਤੁਸੀਂ ਦੇਖ ਸਕਦੇ ਆ। ਬਾਕੀ ਜਿਵੇਂ ਡੇਲੀ ਆਪਾਂ ਨੂੰ ਰੂਟੀਨ ਦੇ ਵਿੱਚ ਨਾਈਟ ਸੂਟ ਵਗੈਰਾ ਚਾਹੀਦੇ ਹੁੰਦੇ ਆ ਹੈ ਨਾ, ਜਾਂ ਜਿਵੇਂ ਆਪਾਂ ਨੂੰ ਕੋਟ ਸੈੱਟ ਚਾਹੀਦੇ ਹੁੰਦੇ ਆ, ਅਤੇ ਉਹ ਵੀ ਬਹੁਤ ਵਰਾਇਟੀ ਹੈਗੀ ਹੈ ਇਹਨਾਂ ਕੋਲ, ਅਤੇ ਬਿਲਕੁਲ ਹੀ ਠੀਕ ਪ੍ਰਾਈਸ ਦੇ ਵਿੱਚ, ਅਤੇ ਜਿਹੜੀ ਕਲੋਥ ਦੀ ਕੁਆਲਿਟੀ ਆ ਉਹ ਵੀ ਬਹੁਤ ਵਧੀਆ, ਤੁਹਾਨੂੰ ਦੇਖ ਹੀ ਰਿਹਾ ਹੋਣਾ ਹੈ। ਬਾਕੀ ਇਹਨਾਂ ਦਾ ਜਿਹੜਾ ਪੇਜ ਹੈਗਾ ਹਰੀਸ਼ ਜਨਰਲ ਸਟੋਰ, ਇੰਸਟਾਗ੍ਰਾਮ ਵੀ ਬਣਿਆ ਹੋਇਆ ਹੈਗਾ, ਉਹਦੇ 'ਤੇ ਵੀ ਤੁਸੀਂ ਇਹ ਕੋਟ ਸੈੱਟ ਵਗੈਰਾ ਜਿਹੜੇ ਉਹਨਾਂ ਦੀ ਕਲੈਕਸ਼ਨ ਉਹ ਚੈੱਕ ਕਰ ਸਕਦੇ ਹੈਗੇ ਆ। ਹਰੀਸ਼ ਜਨਰਲ ਸਟੋਰ ਜਿਹੜਾ ਪੇਜ ਹੈਗਾ ਇੰਸਟਾਗ੍ਰਾਮ, ਉਹਨੂੰ ਤੁਸੀਂ ਫੋਲੋ ਵੀ ਜਿਹੜਾ ਕਰ ਸਕਦੇ ਹੈਗੇ ਆ। ਦੇਖੋ ਇਹ ਕੋਟ ਸੈੱਟ ਦੇ ਵਿੱਚ ਕਿੰਨੀ ਡਿਜ਼ਾਈਨਿੰਗ ਇਹਨਾਂ ਦੇ ਕੋਲੇ ਪਈ ਆ ਅਤੇ ਬਹੁਤ ਸੋਹਣੀ ਕੁਆਲਿਟੀ। ਅਤੇ ਇਹ ਕਾਰਡ ਹੈਗੇ ਆ, ਜਿੰਨਾ ਸੋਹਣਾ ਇਹਨਾਂ ਦਾ ਸਟੋਰ ਹੈਗਾ ਅਤੇ ਓਨੇ ਸੋਹਣੇ ਇਹਨਾਂ ਦੇ ਕਾਰਡ ਹੈਗੇ ਆ। ਇਹਦਾ ਤੁਸੀਂ ਸਕਰੀਨਸ਼ਾਟ ਲੈ ਕੇ ਰੱਖ ਸਕਦੇ ਆ, ਜਦੋਂ ਵੀ ਤੁਹਾਨੂੰ ਜ਼ਰੂਰਤ ਹੋਵੇ ਉਦੋਂ ਤੁਸੀਂ ਕਾਲ ਕਰਕੇ ਵਿਜ਼ਿਟ ਕਰ ਸਕਦੇ ਹੋ। ਅਤੇ ਔਨਲਾਈਨ ਹੈ ਨਾ, ਕਈ ਵਾਰੀ ਕੋਈ ਦੂਰ ਬੈਠਾ ਹੁੰਦਾ ਨਾ ਅਤੇ ਉਹਨੂੰ ਇੱਦਾਂ ਹੁੰਦਾ ਹੈ ਨਾ ਵੀ ਇਹ ਅਸੀਂ ਮੰਗਵਾਈਏ ਕੋਈ ਚੀਜ਼, ਔਨਲਾਈਨ ਹੀ ਮੰਗਵਾ ਲਈਏ, ਆਪਾਂ ਨੂੰ ਕੋਈ ਚੀਜ਼ ਪਸੰਦ ਆ ਜਾਂਦੀ ਹੈ। ਬਾਕੀ ਜਿਵੇਂ ਮੈਬਲੇ ਵਗੈਰਾ ਦਾ, ਕੋਸਮੈਟਿਕ, ਕੋਈ ਵੀ ਤੁਸੀਂ ਸਮਾਨ ਆ ਜਿਹੜਾ ਉਹ ਔਨਲਾਈਨ ਵੀ ਔਡਰ ਕਰਕੇ ਮੰਗਵਾ ਸਕਦੇ ਆ। ਹਰ ਇੱਕ ਤਰ੍ਹਾਂ ਦਾ ਕੋਸਮੈਟਿਕ ਆ ਜਿਹੜਾ ਉਹ ਵੀ ਸਮਾਨ ਆ ਜਿਹੜਾ ਹਰ ਇੱਕ ਲੈਕਮੇ ਲੈ ਲਓ, ਮੈਬਲਿਨ ਲੈ ਲਓ, ਜਿਹੜੀ ਜਿਹੜੀ ਵੀ ਤੁਸੀਂ ਯੂਜ਼ ਕਰਦੇ ਆ ਉਹੀ ਚੀਜ਼ ਆ ਜਿਹੜੀ ਤੁਹਾਨੂੰ ਇੱਥੋਂ ਮਿਲ ਜੇਗੀ। ਬਾਕੀ ਹੋਰ ਇੱਕ ਸਹੂਲਤ ਹੈਗੀ ਆ ਵੀ ਮਹਿੰਦੀ ਵਾਲਾ ਬਾਰ ਦੇ ਵਿੱਚ ਬੈਠਦਾ ਅਤੇ ਬਹੁਤ ਸੋਹਣਾ ਇਹ ਤਾਂ ਇਹਨਾਂ ਦਾ ਸਾਫ਼ ਜਿਹੜਾ ਹੱਥ ਹੈਗਾ। ਇਹ ਤੁਸੀਂ ਮਹਿੰਦੀ ਹੈ ਜਦੋਂ ਤੁਹਾਡਾ ਵਿਆਹ ਹੋਵੇ ਜਾਂ ਕੋਈ ਕਰਵਾ ਚੌਥ ਹੋਵੇ ਜਾਂ ਕੋਈ ਅੰਗੇਜਮੈਂਟ ਫੰਕਸ਼ਨ ਹੋਵੇ, ਤਾਂ ਇਹ ਤੁਸੀਂ ਮਹਿੰਦੀ ਵੀ ਜਿਹੜੀ ਲਵਾ ਸਕਦੇ ਆ। ਇਹ ਨਾ ਸਾਡੇ ਨਿਊ ਮਾਰਕੀਟ ਜੈਤੋ ਮੇਨ ਬਾਜ਼ਾਰ ਹੀ ਹੈਗਾ ਜੈਤੋ, ਅਤੇ ਇੱਥੇ ਤੁਹਾਨੂੰ ਇਹ ਸਟੋਰ ਆ ਜਿਹੜਾ ਮਿਲ ਜੇਗਾ। ਅਤੇ ਨਾਲ ਹੀ ਇਹਨਾਂ ਦਾ ਇੱਥੇ ਹੀ ਲਹਿੰਗਾ ਹਾਊਸ ਵੀ ਹੈਗਾ। ਲਹਿੰਗਾ ਹਾਊਸ 'ਤੇ ਵੀ ਆਪਾਂ ਚੱਲਾਂਗੇ ਅਤੇ ਬਹੁਤ ਸੋਹਣੇ ਸੋਹਣੇ ਲਹਿੰਗੇ ਜਿਹੜੇ ਉੱਥੇ ਦੇਖਾਂਗੇ। ਅਤੇ ਦੇਖੋ ਮੇਨ ਮੇਨ ਇੱਥੇ ਸਾਰੇ ਸਾਡੇ ਜਿਹੜੇ <laughs> ਬਾਜ਼ਾਰ ਦੇ ਵੱਡੇ ਵੱਡੇ ਬਾਣੀਏ ਇੱਥੇ ਬੈਠੇ ਆ। ਅਤੇ ਨਾਲ ਹੀ ਦੂਜੇ ਪਾਸੇ ਜਿਹੜਾ ਹੈਗਾ ਲਹਿੰਗਾ ਹਾਊਸ ਆ, ਬਹੁਤ ਸੋਹਣੇ ਇੱਥੇ ਲਹਿੰਗੇ, ਕਲੀਰੇ, ਚੂੜੇ ਹਜ਼ਾਰਾਂ ਦੇ ਵਿੱਚ ਤੁਹਾਨੂੰ ਡਿਜ਼ਾਈਨ ਕਲੈਕਸ਼ਨ ਆ ਜਿਹੜੀ ਮਿਲ ਜੇਗੀ, ਉਹ ਵੀ ਤੁਹਾਡੇ ਬਜਟ ਦੇ ਵਿੱਚ। ਅਤੇ ਮੇਰੇ ਇਹ ਜਿਹੜੇ ਭਾਬੀ ਹੈਗੇ ਆ, ਇਹ ਮੇਰੇ ਆਈਡਲ ਵੀ ਹੈਗੇ ਆ, ਕਿਉਂਕਿ ਮੈਨੂੰ ਕਦੇ ਵੀ ਕੋਈ ਜ਼ਰੂਰਤ ਹੋਵੇ ਤਾਂ ਮੈਂ ਇਹਨਾਂ ਤੋਂ ਐਡਵਾਈਜ਼ ਆ ਜਿਹੜੀ ਲੈ ਲੈਂਦੀ ਹੁੰਦੀ ਆ। ਇਹ ਜ਼ਿੰਦਗੀ 'ਚ ਮੇਰੇ ਆਈਡਲ ਆ, ਜਿਵੇਂ ਬਿਜ਼ਨਸ ਆਪਾਂ ਕੋਈ ਵੀ ਕਰਦੇ ਹੈਗੇ ਆ ਹੈ ਨਾ, ਅਤੇ ਇਹਨਾਂ ਦਾ ਨੇਚਰ ਆ ਜਿਹੜਾ ਉਹ ਤੁਹਾਨੂੰ ਵੀ ਬਹੁਤ ਪਸੰਦ ਆਏਗਾ। ਅਤੇ ਮੈਂ ਪਰਸਨਲੀ ਮੀਨਜ਼ ਮੇਰੀ ਇਹਨਾਂ ਨਾਲ ਅਟੈਚਮੈਂਟ ਹੈਗੀ ਆ।
ਤੇ ਇਹ ਇਹਨਾਂ ਦਾ ਲਹਿੰਗਾ ਹਾਊਸ ਹੈਗਾ ਜੀ, ਤੇ ਅੱਗੇ ਤੁਹਾਨੂੰ ਲਹਿੰਗਾ ਹਾਊਸ ਤੇ ਵੀ ਲੈ ਕੇ ਚੱਲਾਂਗੇ ਤੇ ਬਹੁਤ ਸੋਹਣੇ ਸੋਹਣੇ ਲਹਿੰਗੇ, ਕਲੀਰੇ ਤੇ ਚੂੜੇ ਆ ਜਿਹੜੇ ਇੱਥੇ ਤੁਹਾਨੂੰ ਮਿਲਣਗੇ। ਤੇ ਇੱਕ ਬਹੁਤ ਵੱਡੀ ਵੀਡੀਓ ਦੇ ਵਿੱਚ ਆ ਜਿਹੜੇ ਡਿਜ਼ਾਈਨ ਕਵਰ ਹੋਣਗੇ, ਕਿਉਂਕਿ ਲਹਿੰਗੇ ਆ ਜਿਹੜੇ ਬਿਲਕੁਲ ਜਿਵੇਂ ਮਹਾਰਾਣੀਆਂ ਜਿਹੜੇ ਲਹਿੰਗੇ ਪਾਉਂਦੀਆਂ ਹੁੰਦੀਆਂ, ਉੱਦਾਂ ਦੇ ਲਹਿੰਗੇ ਦੀ ਕਲੈਕਸ਼ਨ ਆ ਜਿਹੜੀ ਤੁਸੀਂ ਮਿਲੂਗੀ। ਬਾਕੀ ਤੁਸੀਂ ਸਾਨੂੰ ਫੋਲੋ ਕਰ ਲੈਣਾ। ਅਗਲੀ ਵੀਡੀਓ ਦੇ ਵਿੱਚ ਆ ਜਿਹੜੀ ਸਾਰੀ ਕਲੈਕਸ਼ਨ ਆ ਜਿਹੜੀ ਉਹ ਆਪਾਂ ਲਹਿੰਗਿਆਂ ਦੀ, ਚੂੜਿਆਂ ਦੀ, ਕਲੀਰਿਆਂ ਦੀ ਲੈ ਕੇ ਆਵਾਂਗੇ। Harish General Store, New Market, Jaito.